ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਧਾਮੀਆਂ ਕਲਾਂ ਤੋਂ ਛੇਵਾਂ ਸਾਲਾਨਾ ਮਹਾਨ ਨਗਰ ਕੀਰਤਨ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਪਿੰਡ ਧਾਮੀਆਂ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਪਿੰਡ ਅਧਿਕਾਰੇ ਵਿੱਚ ਸੰਪੰਨ ਹੋਇਆ। ਬਾਬਾ ਅਜਾਇਬ ਸਿੰਘ ਭੱਠਿਆਂ ਵਾਲਿਆਂ ਤੇ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਨਗਰ ਕੀਰਤਨ ਤੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਲਖਵਿੰਦਰ ਸਿੰਘ ਲੱਖੀ ਅਤੇ ਪਿੰਡ ਵਾਸੀਆਂ ਵੱਲੋਂ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਵਾਲੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ। ਦੇਖੋ ਪੂਰੀ ਖਬਰ।
ਲਾਗਾ ਸਹਿਜ ਧਿਆਨ, ਮੁਖ ਆਖਣ ਸਤਿਨਾਮ, ਅੱਖੀ ਕੁਦਰਤ।
ਪੁਰਜਾ ਪੁਰਜਾ ਕਟ ਮਰੈ, ਕਟ ਮਰੈ ਕਟ। ਪੁਰਜਾ ਪੁਰਜਾ ਕਟ ਮਰੈ, ਕਟ ਮਰੈ ਕਟ ਮਰੈ। ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ। ਵਾਜਿਓ ਪਰਿਓ ਨਿਸ਼ਾਨਿਓ ਘਾਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ। ਮਿੱਤਰ ਪਿਆਰੇ ਨੂੰ, ਵਾਹਿਗੁਰੂ ਮਿੱਤਰ ਪਿਆਰੇ ਨੂੰ ਆਲਮ।
ਕਾਕਾ ਵਿੱਚ ਵਿੱਚ ਗਏ ਕਿ ਨਹੀਂ? ਬੱਸਾਂ ਦੇ ਉਹ ਕੀਰਤਨ ਵਾਲੇ ਵਿੱਚ ਵੀ ਜਾਓ, ਖੇਤ ਚ ਪਾ ਕੇ ਖੇਤ।
ਠਹਿਰੇ ਇੱਕ ਮਿੰਟ ਜੀ। ਅਤੇ ਪਿੰਡ ਧਾਮੀਆਂ ਤੋਂ।
ਸਭ ਤੋਂ ਪਹਿਲਾਂ ਸਮੁੱਚੇ ਸਾਧ ਸੰਗਤ ਤੇ ਖਾਲਸਾ ਪੰਥ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਬਹੁਤ ਵੱਡਾ ਦੁਖਾਂਤ ਸੀ, ਅੱਜ ਦਾ ਦਿਨ ਸਿੱਖ ਕੌਮ ਇੱਕ ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਸਤੇ ਉਹਨਾਂ ਦੇ ਕੀਤੇ ਦਾ ਮੁੱਲ ਨਹੀਂ ਅਸੀਂ ਮੋੜ ਸਕਦੇ, ਪਰ ਮੈਂ ਇਹੀ ਸੰਗਤ ਨੂੰ ਕਹੂੰਗਾ ਕਿ ਉਹਨਾਂ ਦਾ ਮੁੱਲ ਤੁਸੀਂ ਨਿਤਨੇਮ ਕਰਕੇ ਰਹਿਤ ਮਰਜ਼ਾਦਾ ਦੇ ਵਿੱਚ ਰਹਿ ਕੇ ਖਾਲਸਾ ਪੰਥ ਦੀ ਮਰਜ਼ਾਦਾ ਅਨੁਸਾਰ ਚੱਲਣਾ ਹੈ। ਜੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਆ, ਇਹ ਤਾਂ ਸਾਡੇ ਹਿਰਦੇ ਅੰਦਰ ਹੀ ਵਸੀ ਹੋਈ ਆ ਹਰ ਮਾਈ ਭਾਈ ਦੇ। ਤੇ ਜੋ ਸਾਡੇ ਸਤਿਕਾਰਯੋਗ ਬਾਬਾ ਜੀ ਸੰਤੋਖ ਦਾਸ ਜੀ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਆ, ਮਹਾਂਪੁਰਖਾਂ ਦਾ ਵੀ ਬਹੁਤ ਧੰਨਵਾਦ ਆ ਜੋ ਜਾ ਕੇ ਸੰਗਤਾਂ ਨੂੰ ਸੁਚੇਤ ਕਰਦੇ ਆ ਤੇ ਰਹਿਤ ਮਰਜ਼ਾਦਾ ਤੋਂ ਜਾਣੂ ਕਰਵਾਉਂਦੇ ਆ। ਇਹੀ ਮੇਰਾ ਸੰਦੇਸ਼ ਆ ਸਾਰੀ ਸਿੱਖ ਕੌਮ ਨੂੰ, ਸਾਰੀ ਮਾਨਵਤਾ ਨੂੰ ਕਿ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਕੀਤੀ ਆ। ਗਰੀਬਾਂ ਮਜਲੂਮਾਂ ਦੀ ਖਾਤਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਪਰਿਵਾਰ ਸਾਰੀ ਸਮੁੱਚੀ ਮਨੁੱਖਤਾ ਤੇ ਖਾਲਸਾ ਪੰਥ ਨੂੰ ਸਮਰਪਿਤ ਕਰ ਦਿੱਤਾ। ਅਸੀਂ ਉਹਨਾਂ ਦਾ ਮੁੱਲ ਤਾਰ ਸਕਦੇ ਹਾਂ, ਤਾਂ ਤਾਰ ਸਕਦੇ ਹਾਂ ਕਿ ਗੁਰੂ ਮਹਾਰਾਜ ਕਲਗੀਧਰ ਦੇ ਦਰਸਾਏ ਮਾਰਗ ਤੇ ਅੰਮ੍ਰਿਤ ਛਕੀਏ ਤੇ ਬਾਣੀ ਪੜ੍ਹੀਏ। ਇਹ ਸਾਡਾ ਜੋ ਮਿਸ਼ਨ ਹੋਣਾ ਚਾਹੀਦਾ। ਜੋ ਮੇਰੇ ਸਤਿਕਾਰਯੋਗ ਬਾਬਾ ਜੀ ਸਾਡੇ ਉਦਾਸੀ ਹਿਮਾਚਲ ਤੋਂ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੀ ਗੱਦੀ ਤੇ ਬਿਰਾਜਮਾਨ, ਉਹ ਵੀ ਮਹਾਂਪੁਰਖ ਸਾਡੇ ਨਾਲ ਖੜੇ ਆ। ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇੱਕ ਦੋ ਸ਼ਬਦਾਂ ਦੇ ਨਾਲ ਸਾਰੀ ਸੰਗਤ ਨੂੰ ਆਪ ਜਾਣੂ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਸ਼ਮੇਸ਼ ਪਿਤਾ ਕਲਗੀਧਰ, ਜਿਨ੍ਹਾਂ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਸਾਰੇ ਬੜੇ ਜਿਹੜੇ ਗਮਗੀਨ ਤਰੀਕੇ ਦੇ ਨਾਲ ਮਨਾ ਰਹੇ ਨੇ, ਕਿਉਂਕਿ ਇਹ ਇਹ ਜਿਹੜਾ ਸਮਾਂ ਹੈ, ਇਹ ਗਮਗੀਨ ਸਮਾਂ ਸਮਾਂ ਹੈ ਤੇ ਅਸੀਂ ਉਹਨਾਂ ਦਾ ਜਿਹੜਾ ਕਰਜ਼ਾ ਹੈ ਉਹ ਇਹ ਨਹੀਂ ਲਾਹ ਸਕਦੇ, ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਤੇ ਉਸ ਜੋ ਉਹਨਾਂ ਨੇ ਮੁੱਖ ਵਾਕ ਆਖੇ ਸਨ, ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਮੁੱਖ ਵਾਕਾਂ ਦੇ ਉੱਪਰ ਪਹਿਰਾ ਦਈਏ, ਉਹਨਾਂ ਦੀ ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਦੇ ਨਿਤਨੇਮ ਕਰਕੇ ਆਪਾਂ ਉਹਨਾਂ ਦੇ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਧੰਨਵਾਦ ਕਰੀਏ, ਕਿਉਂਕਿ ਸਾਡੀ ਜਿਹੜੀ ਸੁੱਤੀ ਹੋਈ ਕੌਮ ਸੀ, ਮਨੁੱਖਤਾ ਦੇ ਉੱਪਰ ਅੱਤਿਆਚਾਰ ਹੁੰਦੇ ਸੀਗੇ, ਉਹਨਾਂ ਦੀ ਹੀ ਲੜਾਈ ਨੂੰ ਲੜਦੇ ਹੋਏ ਉਹਨਾਂ ਨੇ ਆਪਣੀ ਕੁਰਬਾਨੀ ਪਰਿਵਾਰ ਦੇ ਦਿੱਤੀ ਹੈ। ਤਾਂ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਗੁਰਬਾਣੀ ਨਾਲ ਜੁੜ ਕੇ, ਉਹਨਾਂ ਦਾ ਹੁਕਮ ਮੰਨ ਕੇ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਇਹ ਦਿਹਾੜੇ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਫਤਿਹ। ਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਹੀਦਾਂ ਸਿੰਘਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਦਮਾਮਾ ਵਾਜਿਓ ਗਗਨ ਦਮਾਮਾ ਵਾਜਿਓ, ਗਗਨ ਦਮਾਮਾ ਵਾਜਿਓ, ਗਗਨ ਦਮਾਮਾ ਵਾਜਿਓ, ਗਗਨ ਦਮਾਮਾ ਵਾਜਿਓ, ਨਿਸ਼ਾਨਿਓ
ਤੇ ਬਾਬਾ ਜੀ।
ਕਟ ਮਰੈ, ਦੂਜਾ ਪੁਰਜਾ ਕਟ ਮਰੈ, ਪੁਰਜਾ ਕਟ ਮਰੈ,
ਬੋਲੇ ਸੋ ਨਿਹਾਲ।
ਪੂਰਾ ਤੂੰ ਪਹਿਚਾਨੀਐ ਇਹ ਕਰ ਸਾਹਿਬ ਮਨੋ ਪ੍ਰਸਾਦੀ ਜੀਵਤ ਮਰੈ। ਮਰਨਾ ਹੋਏ, ਕੈਸਾ ਮਰਨਾ ਹੋਏ, ਕੈਸਾ ਮਰਨਾ ਹੋਏ।
ਹਾਂਜੀ ਬਾਬਾ ਜੀ, ਅੱਜ ਪਿੰਡ ਧਾਮੀਆਂ ਤੋਂ ਨਗਰ ਕੀਰਤਨ ਨਿਕਲਿਆ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧਾਮੀਆਂ ਕਲਾਂ ਤੋਂ ਛੇਵਾਂ ਨਗਰ ਕੀਰਤਨ ਦੀ ਆਰੰਭਤਾ ਕਰਨ ਜਾ ਰਹੇ ਹਾਂ, ਜਿਹੜਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਪ੍ਰਤੀ ਸ਼ਰਧਾ, ਭਾਵਨਾ, ਪਿਆਰ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਰੀਆਂ ਸੰਗਤਾਂ ਰਲ ਮਿਲ ਕੇ ਉਹਨਾਂ ਦੀ ਜੋ ਵੀ ਕੁਰਬਾਨੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਨੇ ਕੀਤੀਆਂ, ਉਹਨਾਂ ਨੂੰ ਯਾਦ ਕਰਨ ਵਾਸਤੇ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਕਿਉਂਕਿ ਸਾਡੀ ਮੁਰਦਿਆਂ ਨੂੰ ਜਾਨ ਪਾਉਣ ਲਈ, ਸਾਡੇ ਹੱਕਾਂ ਦੀ ਰਾਖੀ ਕਰਨ ਲਈ, ਸਾਨੂੰ ਸਿੱਧੇ ਰਸਤੇ ਪਾਉਣ ਲਈ ਉਹ ਕੌਤਕ ਕਰਕੇ ਇਸ ਦੁਨੀਆ ਤੋਂ ਗਏ ਨੇ ਤੇ ਸਾਡਾ ਫਰਜ਼ ਬਣਦਾ ਕਿ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲ ਕੇ ਉਹਨਾਂ ਦੇ ਉਹਨਾਂ ਦੇ ਆਸ਼ੀਰਵਾਦ ਨੂੰ ਪ੍ਰਾਪਤ ਕਰੀਏ ਔਰ ਘਰ ਘਰ ਵਿੱਚ ਇਹ ਜਿਹੜਾ ਇਹ ਪ੍ਰੋਗਰਾਮ ਮਨਾਇਆ ਜਾਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜਾ ਮਹੀਨਾ ਹੈ ਬੜਾ ਸੋਗ ਦਾ ਮਹੀਨਾ ਹੈ। ਇਹਦੇ ਵਿੱਚ ਕੋਈ ਵੀ ਜਿਹੜਾ ਆਨੰਦ ਕਾਰਜ ਜਾਂ ਖੁਸ਼ੀ ਦਾ ਕੋਈ ਵੀ ਕਾਰਜ ਨਹੀਂ ਕਰਨਾ ਚਾਹੀਦਾ। ਇਹੀ ਸਾਡੀ ਉਹਨਾਂ ਲਈ ਇੱਕ ਸ਼ਰਧਾ ਔਰ ਜਿਹੜਾ ਭਾਵਨਾ ਹੈ, ਉਹ ਸਾਨੂੰ ਵਿਅਕਤ ਕਰਨੀ ਚਾਹੀਦੀ ਸਾਰਿਆਂ ਨੂੰ। ਇਹੀ ਬੇਨਤੀ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।